Sukha kahlon ਨੂੰ ਮਾਰਨ ਵਾਲਾ gurpreet sekhon ਪਹਿਲੀ ਵਾਰ ਆਇਆ ਕੈਮਰੇ ਸਾਹਮਣੇ, ਦੱਸੀ ਅੰਦਰਲੀ ਪੂਰੀ ਸਟੋਰੀ ਕਿ ਆਖਰ ਸੁੱਖੇ ਕਾਹਲਵਾਂ ਦੇ ਨਾਲ ਕਿਉਂ ਕਰਨੀ ਪਈ ਇਹ ਪੂਰੀ ਘਟਨਾ। ਨਾਭਾ ਜੇਲ੍ਹ ਤੋਂ ਭੱਜਣ ਵਾਲਿਆਂ ਦੇ ਵਿੱਚ ਵੀ gurpreet sekhon ਦਾ ਆਉਂਦਾ ਹੈ ਨਾਮ। ਕਈ ਬੰਦਿਆਂ ਨੇ ਮਿਲ ਕੇ ਕੀਤੀ ਸੀ ਨਾਭਾ ਜੇਲ੍ਹ ਬ੍ਰੇਕ। ਹੁਣ ਕੈਮਰੇ ਸਾਹਮਣੇ ਕੱਲੀ ਕੱਲੀ ਗੱਲ gurpreet sekhon ਨੇ ਰੱਖ ਦਿੱਤੀ ਖੋਲ ਕੇ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਜੀ khabri dakia। ਮਿੱਤਰੋ, ਸੁੱਖੇ ਕਾਹਲਵਾਂ ਦਾ ਨਾਮ ਅਗਰ ਆਪਾਂ ਕਹਿ ਦਈਏ ਕਿ ਅੱਜ ਕੱਲ੍ਹ ਕੁਝ ਜ਼ਿਆਦਾ ਹੀ ਚਰਚਾ ਦੇ ਵਿੱਚ ਰਹਿੰਦਾ ਹੈ ਤਾਂ ਇਹ ਕਹਿਣਾ ਗਲਤ ਨਹੀਂ ਹੋਵੇਗਾ, ਕਿਉਂਕਿ ਸੁੱਖੇ ਕਾਹਲਵਾਂ ਦੇ ਉੱਪਰ ਪੰਜਾਬੀ ਫਿਲਮ ਤੱਕ ਬਣ ਚੁੱਕੀ ਹੈ, ਜੋ ਕਿ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਵੀ ਕੀਤੀ। ਤੁਸੀਂ ਜਾਣਦੇ ਹੋ ਕਿ ਸੁੱਖੇ ਕਾਹਲਵਾਂ ਨੂੰ ਪੇਸ਼ੀ ਤੋਂ ਆਉਂਦੇ ਹੋਏ ਪੁਲਿਸ ਵਾਲਿਆਂ ਦੇ ਸਾਹਮਣੇ ਹੀ ਵਿੱਕੀ ਗੌਂਡਰ ਅਤੇ ਕੁਝ ਹੋਰ ਲੋਕਾਂ ਨੇ ਮਾਰ ਦਿੱਤਾ ਸੀ। ਇਸ ਦੀਆਂ ਕੀ ਅਲੱਗ-ਅਲੱਗ ਸਟੋਰੀਆਂ ਹਰ ਮੌਕੇ ਤੇ ਸਾਹਮਣੇ ਆਉਂਦੀਆਂ ਨੇ, ਪਰ ਹੁਣ gurpreet sekhon ਸਾਹਮਣੇ ਆਏ ਨੇ, ਜਿਨ੍ਹਾਂ ਨੇ ਕਿ ਸੁੱਖੇ ਕਾਹਲਵਾਂ ਦੇ ਨਾਲ ਇਹ ਪੂਰੀ ਵਾਰਦਾਤ ਕੀਤੀ ਸੀ। ਹੁਣ gurpreet sekhon ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਆਖਰ ਕਿਉਂ ਸੁੱਖੇ ਕਾਹਲਵਾਂ ਦੇ ਨਾਲ ਇਹ ਸਭ ਕੁਝ ਕਰਨਾ ਪਿਆ। ਪਹਿਲਾਂ ਤੁਹਾਨੂੰ ਦੱਸ ਦਈਏ, ਇਹ ਜੋ ਦੋ ਤਸਵੀਰਾਂ ਦੇਖ ਰਹੇ ਹੋ ਇਹ gurpreet sekhon ਹੈ। ਇੱਕ ਦੇ ਵਿੱਚ ਤੁਹਾਨੂੰ ਵੀਰ ਮੋਨਾ ਦਿਖਾਈ ਦੇ ਰਿਹਾ ਅਤੇ ਇੱਕ ਦੇ ਵਿੱਚ ਹੁਣ ਦਾੜੀ ਕੇਸ ਰੱਖੇ ਹੋਏ ਨੇ, ਕਿਉਂਕਿ ਬਹੁਤ ਵੱਡਾ ਬਦਲਾਵ gurpreet sekhon ਹੋਰਾਂ ਦੇ ਵਿੱਚ ਆ ਚੁੱਕਿਆ ਹੈ। ਹੁਣ ਉਹ ਗੁਰੂ ਘਰ ਨਾਲ ਜੁੜ ਚੁੱਕੇ ਹਨ, ਪਾਠ ਕਰਦੇ ਨੇ ਅਤੇ ਲੋਕਾਂ ਦੇ ਭਲਾਈ ਦੇ ਕੰਮ ਵੀ ਕਰਦੇ ਨੇ। ਉਹਨਾਂ ਨੇ ਪੁਰਾਣੇ ਦਿਨਾਂ ਨੂੰ ਯਾਦ ਕਰਦੇ ਹੋਏ ਦੱਸਿਆ ਕਿ ਸੁੱਖੇ ਕਾਹਲਵਾਂ ਦੇ ਨਾਲ ਉਹਨਾਂ ਦੀ ਕੋਈ ਪੁਰਾਣੀ ਦੁਸ਼ਮਣੀ ਨਹੀਂ ਸੀ, ਨਾ ਹੀ ਕੋਈ ਹੋਰ ਲਾਗ ਡਾਟ ਸੀ ਉਹਨਾਂ ਦੀ। gurpreet sekhon ਨੇ ਕਿਹਾ ਕਿ ਉਹ ਤਾਂ ਕਦੇ ਸੁੱਖੇ ਕਾਹਲਵਾਂ ਨੂੰ ਮਿਲੇ ਵੀ ਨਹੀਂ ਸੀ, ਪਰ ਕਈ ਚੀਜ਼ਾਂ ਐਸੀਆਂ ਹੁੰਦੀਆਂ ਨੇ ਜੋ ਕਿ ਆਪਾਂ ਨੂੰ ਦੋਸਤੀ ਪਿੱਛੇ ਕਰਨੀਆਂ ਪੈਂਦੀਆਂ ਨੇ। gurpreet sekhon ਨੇ ਕਿਹਾ ਕਿ ਉਹਨਾਂ ਦੀ ਵਿੱਕੀ ਗੌਂਡਰ ਦੇ ਨਾਲ ਬਹੁਤ ਜ਼ਿਆਦਾ ਨੇੜਤਾ ਸੀ। ਇੱਕ ਦਿਨ ਵਿੱਕੀ ਗੌਂਡਰ ਉਹਨਾਂ ਦੇ ਕੋਲ ਆਇਆ ਅਤੇ ਕਹਿਣ ਲੱਗਿਆ ਕਿ ਆਪਾਂ ਨੇ ਸੁੱਖੇ ਕਾਹਲਵਾਂ ਦਾ ਇਹ ਕੰਮ ਕਰਨਾ ਹੈ। ਉਹਨਾਂ ਨੇ ਕਿਹਾ ਕਿ ਵਿੱਕੀ ਗੌਂਡਰ ਮੇਰਾ ਭਰਾ ਸੀ, ਵਿੱਕੀ ਨੇ ਮੈਨੂੰ ਇੱਥੋਂ ਤੱਕ ਕਹਿਤਾ ਸੀ ਕਿ ਅਗਰ ਇਹ ਕੰਮ ਨਹੀਂ ਹੋਇਆ ਤਾਂ ਮੈਂ ਇਸ ਦੁਨੀਆ ਤੇ ਨਹੀਂ ਰਹਿਣਾ। gurpreet sekhon ਨੇ ਦੱਸਿਆ ਕਿ ਵਿੱਕੀ ਗੌਂਡਰ ਦੀ ਇਸ ਕਰਕੇ ਲਾਗ ਡਾਟ ਸੀ ਸੁੱਖੇ ਦੇ ਨਾਲ, ਕਿਉਂਕਿ ਉਹਨਾਂ ਨੇ ਲਵਲੀ ਬਾਬੇ ਦਾ ਕੀਤਾ ਸੀ। ਲਵਲੀ ਬਾਬੇ ਦਾ ਬਦਲਾ ਹੀ ਲੈਣਾ ਚਾਹੁੰਦਾ ਸੀ ਵਿੱਕੀ ਗੌਂਡਰ। gurpreet sekhon ਨੇ ਕਿਹਾ ਕਿ ਯਾਰੀ ਦੋਸਤੀ ਪਿੱਛੇ ਮੈਂ ਵੀ ਕਹਿ ਦਿੱਤਾ ਕਿ ਚੱਲ ਫਿਰ ਕੋਈ ਗੱਲ ਨਹੀਂ, ਅਗਰ ਇਹੀ ਗੱਲ ਹੈ ਤਾਂ ਆਪਾਂ ਕਰਦੇ ਹਾਂ। ਉਸ ਤੋਂ ਬਾਅਦ gurpreet sekhon ਨੇ ਦੱਸਿਆ ਕਿ ਸੁੱਖੇ ਕਾਹਲਵਾਂ ਦੇ ਨਾਲ ਅਸੀਂ ਨੇ ਉਹ ਪੂਰੀ ਘਟਨਾ ਕੀਤੀ, ਪਰ ਸਾਡਾ ਕੋਈ ਹੋਰ ਮੋਟਿਵ ਨਹੀਂ ਸੀ, ਸਾਡੀ ਕੋਈ ਹੋਰ ਇੱਛਾ ਨਹੀਂ ਸੀ ਨਾਮ ਬਣਾਉਣਾ ਜਾਂ ਫਿਰ ਕੋਈ ਹੋਰ ਇਸ ਪਿੱਛੇ ਮਕਸਦ। ਉਹਨਾਂ ਨੇ ਕਿਹਾ ਕਿ ਕੋਈ ਪੁਲਿਸ ਵਗੈਰਾ ਸਾਡੇ ਨਾਲ ਨਹੀਂ ਮਿਲੀ ਹੋਈ ਸੀ, ਅਸੀਂ ਨੇ ਆਪਣੇ ਦਮ ਤੇ ਹੀ ਇਹ ਸਾਰਾ ਕੰਮ ਕੀਤਾ ਸੀ। ਪਰ ਇੱਕ ਗੱਲ ਉਹਨਾਂ ਨੇ ਕਈ ਵਾਰ ਕਹੀ ਕਿ ਉਹਨਾਂ ਦੀ ਸੁੱਖੇ ਨਾਲ ਕੋਈ ਨਿੱਜੀ ਲਾਗ ਡਾਟ ਨਹੀਂ ਸੀ। ਤਾਂ ਮਿੱਤਰੋ, ਸੁੱਖੇ ਕਾਹਲਵਾਂ ਦੇ ਕੇਸ ਬਾਰੇ ਕਈ ਮੌਕਿਆਂ ਦੇ ਉੱਪਰ ਅਲੱਗ-ਅਲੱਗ ਸਟੋਰੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ ਸੀ, ਪਰ ਹੁਣ gurpreet sekhon ਨੇ ਕੈਮਰੇ ਸਾਹਮਣੇ ਖੁਦ ਦੱਸ ਦਿੱਤਾ ਹੈ ਕਿ ਅਸਲ ਕਹਾਣੀ ਕੀ ਸੀ। ਇਹ ਪੂਰਾ ਇੰਟਰਵਿਊ ਤੁਸੀਂ ਵਿਕਰਮ ਬਾਈ ਵਾਲੇ ਬੋਲਡ ਪੰਜਾਬ ਟੀਵੀ ਦੇ ਉੱਪਰ ਜਾ ਕੇ ਦੇਖ ਸਕਦੇ ਹੋ। ਇਸ ਦੇ ਵਿੱਚ ਇਹਨਾਂ ਨੇ ਕਾਫੀ ਡਿਟੇਲ ਦੇ ਨਾਲ ਇਹ ਪੂਰੀ ਕਹਾਣੀ ਦੱਸੀ ਹੈ। ਬਾਕੀ ਮਿੱਤਰੋ, ਹੁਣ gurpreet sekhon ਹੋਰਾਂ ਦੇ ਵਿੱਚ ਕਾਫੀ ਵੱਡਾ ਬਦਲਾਅ ਆ ਚੁੱਕਿਆ ਹੈ, ਕਾਫੀ ਲੋਕ ਭਲਾਈ ਦੇ ਕੰਮ ਕਰ ਰਹੇ ਨੇ, ਗੁਰੂ ਘਰ ਨਾਲ ਜੁੜ ਚੁੱਕੇ ਨੇ।